ਪੰਜਾਬੀ ਰੇਡੀਓ YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਸਵਾਗਤ। ਮੈਂ ਤੁਹਾਡਾ ਦੋਸਤ ਹਰਜਿੰਦਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ fazilka ਦੇ ਫਨਕਾਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਿੰਘਾ ਸੈਣੀਆਂ, ਜਿੱਥੋਂ ਕਿ ਇੱਕ ਬਹੁਤ ਹੀ ਮਸ਼ਹੂਰ ਗਾਇਕ ਰਹੇ ਅੱਜ ਦੇ ਸਮੇਂ ਦੇ ਅੰਦਰ, Maha Singh ਪੰਛੀ। ਉਹਨਾਂ ਨਾਲ ਆਪਾਂ ਕਰਾਂਗੇ ਗੱਲਬਾਤ, ਉਹਨਾਂ ਕੋਲ ਜਾਣਾਂਗੇ ਉਸ ਸਮੇਂ ਤੇ ਅੱਜ ਦੇ ਸਮੇਂ 'ਚ ਕੀ ਹੈ ਗਾਇਕੀ ਦਾ ਫਰਕ ਤੇ ਕਿਹੋ ਜਿਹਾ ਰਿਹਾ ਉਹਨਾਂ ਦਾ ਗਾਇਕੀ ਦਾ ਸਫ਼ਰ ਤੇ ਉਹਨਾਂ ਨੇ ਗਾਣਾ ਕਿਉਂ ਛੱਡਤਾ। ਇਹਨਾਂ ਤਮਾਮ ਸਵਾਲਾਂ ਦਾ ਜਵਾਬ ਆਪਾਂ ਇਹਨਾਂ ਕੋਲ ਕਰਾਂਗੇ ਹਾਸਲ ਤੇ ਬਣੇ ਰਹੋ ਇਸ ਵੀਡੀਓ ਦੇ ਨਾਲ ਅੰਤ ਤੱਕ। ਹਾਂ, Maha Singh ਪੰਛੀ ਜੀ, Maha Singh ਪੰਛੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Lok Punjabi radio ਤੇ।
ਤੁਹਾਡਾ ਵੀ ਬਹੁਤ ਸਵਾਗਤ ਹੈ ਜੀ YouTube channel ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਨਿਮਾਣੇ ਜਿਹੇ ਕਲਾਕਾਰਾਂ ਨੂੰ ਬਹੁਤ ਹੀ ਉੱਚਾ ਚੁੱਕਣ ਦਾ ਪ੍ਰਬੰਧ ਕੀਤਾ ਹੈ।
ਠੀਕ।
ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਬਹੁਤ ਰਿਣੀ।
ਠੀਕ। ਸਰ, ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਤੁਸੀਂ ਗਾਣਾ ਕਿੱਥੋਂ ਸਿੱਖਿਆ, ਮਤਲਬ ਕਿ ਕਿੰਨੀ ਉਮਰ ਵਿੱਚ ਤੁਸੀਂ ਗਾਣਾ ਸ਼ੁਰੂਆਤ ਕੀਤੀ ਆਪਣੀ ਗਾਇਕੀ ਦੀ?
ਮੈਂ ਤਕਰੀਬਨ 15-16 ਸਾਲ ਦੇ ਵਿੱਚ ਵਿੱਚ ਹੀ ਗਾਉਣ ਲੱਗ ਪਿਆ ਸੀ।
ਠੀਕ ਹੈ ਜੀ।
ਸਕੂਲਾਂ 'ਚ ਵੀ ਗਾਉਂਦਾ ਰਿਹਾ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਸਕੂਲੋਂ ਹਟ ਕੇ ਤੇ ਆਮ ਪੰਜਾਬੀ ਸਟੇਜਾਂ ਸਟੂਜਾਂ 'ਤੇ ਜਾਣਾ, ਕਿਸੇ ਦੇ ਨਾਲ ਜਾਣਾ।
ਠੀਕ ਹੈ ਜੀ।
ਇਸ ਤਰ੍ਹਾਂ ਕੰਮ ਚੱਲਦਾ ਰਿਹਾ।
ਠੀਕ ਹੈ ਜੀ। ਤੇ ਤੁਹਾਡੇ ਉਸਤਾਦ ਕੌਣ ਸਨ, ਕਿੱਥੋਂ ਮਤਲਬ?
ਮੇਰੇ ਉਸਤਾਦ ਸੀਗੇ ਗੁਰਮੇਲ ਸਿੰਘ ਕਬੂਤਰ ਧਰਮਕੋਟੀ।
ਠੀਕ ਹੈ ਜੀ।
ਉਹ ਧਰਮਕੋਟ ਦੇ ਰਹਿਣ ਵਾਲੇ ਸੀ।
ਠੀਕ ਹੈ ਜੀ।
ਮੈਂ ਤਕਰੀਬਨ ਉਹਨਾਂ ਨੂੰ 8-9 ਸਾਲ ਉਹਨਾਂ ਦੇ ਨਾਲ ਸਿੱਖਿਆ ਲੈਂਦਾ ਰਿਹਾ।
ਠੀਕ ਹੈ ਜੀ। ਤੇ ਤੁਹਾਨੂੰ ਗਾਣੇ ਦਾ ਸ਼ੌਂਕ ਮਤਲਬ ਕਿੱਥੋਂ ਪੈਦਾ ਹੋਇਆ ਕਿ ਤੁਸੀਂ ਗਾਇਕੀ ਵੱਲ ਤੁਰ?
ਗਾਇਕੀ ਤਾਂ ਫਿਰ ਐਂ ਸੀ ਨਾ, ਸਾਡੇ ਘਰ ਵਿਰਾਸਤ 'ਚ ਹੀ ਸੀਗੀ, ਗਾਇਕੀ ਸੀਗੀ।
ਅੱਛਾ ਜੀ।
ਪਹਿਲੇ ਮੇਰੇ ਪਿਤਾ ਜੀ ਗਾਉਂਦੇ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰਾ ਇੱਕ ਭਰਾ ਸੀਗਾ ਗੁਰਦਿੱਤਾ ਮੁਸਾਫਰ।
ਠੀਕ ਹੈ ਜੀ।
ਉਹ ਗਾਉਂਦੇ ਰਹੇ।
ਠੀਕ ਹੈ।
ਉਹਨਾਂ ਤੋਂ ਮੈਨੂੰ ਗਾਂ ਲੱਗਣ ਲੱਗੀ।
ਠੀਕ। ਤੇ ਤੁਹਾਡੇ ਹੱਥ ਵਿੱਚ ਤੂੰਬੀ ਹੈ ਤੇ ਲੇਕਿਨ ਜਿਹੜਾ ਅੱਜ ਦਾ ਦੌਰ ਹੈ, ਉਹ ਤੂੰਬੀ ਤੋਂ ਬਗੈਰ ਮਤਲਬ ਕਿ ਲੋਕ ਵੱਡੇ ਵੱਡੇ ਸਾਜ਼ਾਂ ਤੇ ਪਹੁੰਚ ਗਏ, ਤੁਸੀਂ ਤੂੰਬੀ ਮਤਲਬ ਕਿ ਯੂਜ਼ ਕਰ ਰਹੇ ਅੱਜ ਵੀ। ਤਾਂ ਇਹ ਤੁਹਾਨੂੰ ਤੂੰਬੀ ਸਿੱਖੀ ਕਿੱਥੋਂ ਤੇ ਇਹਦਾ ਕੀ ਮਹੱਤਵ ਹੈ ਅੱਜ ਦੇ ਸਮੇਂ ਵਿੱਚ?
ਇਹ ਤੂੰਬੀ ਮੈਂ ਆਪਦੇ ਉਸਤਾਦ ਕੋਲੋਂ ਸਿੱਖੀ, ਗੁਰਮੇਲ ਸਿੰਘ ਕਬੂਤਰ ਕੋਲੋਂ।
ਠੀਕ ਹੈ ਜੀ।
ਹਾਂਜੀ।
ਤਾਂ ਕੋਈ ਤੂੰਬੀ ਦੇ ਨਾਲ ਕੋਈ ਗੀਤ ਸਾਡੇ ਦਰਸ਼ਕਾਂ ਨੂੰ ਸੁਣਾਓ ਜੀ।
ਸੁਣਾ। ਸੌਣ ਦੇ ਫਰਾਟੇ ਚੰਨਾ ਮਿੱਠੀ ਮਿੱਠੀ ਪਾਉਣ ਵਾਲੇ, ਬੜੇ ਚੰਗੇ ਲੱਗਦੇ ਨਜ਼ਾਰੇ ਵੇ। ਸੌਣ ਦੇ ਫਰਾਟੇ ਚੰਨਾ ਮਿੱਠੀ ਮਿੱਠੀ ਪਾਉਣ ਵਾਲੇ, ਬੜੇ ਚੰਗੇ ਲੱਗਦੇ ਨਜ਼ਾਰੇ ਵੇ। ਬਹਿ ਗਿਆ ਕੈਨੇਡਾ ਜਾ ਕੇ ਹੀਰ ਨੂੰ ਸਿਆਲੀ ਛੱਡ, ਸੁੰਨੇ ਛੱਡ ਤਖਤ ਹਜ਼ਾਰੇ ਵੇ। ਸੁੰਨੇ ਛੱਡ ਤਖਤ ਹਜ਼ਾਰੇ ਵੇ, ਸੁੰਨੇ ਛੱਡ ਤਖਤ ਹਜ਼ਾਰੇ ਵੇ। ਛੱਡ ਗਿਆ ਬਾਗਾਂ 'ਚ ਬਹਾਰ ਆਈ ਮਿੱਤਰਾ ਵੇ, ਡਾਲਰਾਂ ਨੇ ਮੋਹ ਲਿਆ ਤੇਰਾ ਚਿੱਤ ਵੇ। ਛੱਡ ਗਿਆ ਬਾਗਾਂ 'ਚ ਬਹਾਰ ਆਈ ਮਿੱਤਰਾ ਵੇ, ਡਾਲਰਾਂ ਨੇ ਮੋਹ ਲਿਆ ਤੇਰਾ ਚਿੱਤ ਵੇ। ਘਰ ਦਾ ਵੇ ਗਹਿਣਾ ਵੇ ਹੰਢਾਉਣ ਬਾਝੋਂ ਪਿਆ ਚੰਨਾ, ਕਰਦੀ ਮੈਂ ਤੈਨੂੰ ਨਿੱਤ ਚਿੱਤ ਵੇ। ਰਾਤ ਲੰਘ ਜਾਂਦੀ ਗਿਣ ਗਿਣ ਤਾਰੇ ਵੇ, ਸੁੰਨੇ ਛੱਡ ਤਖਤ ਹਜ਼ਾਰੇ ਵੇ। ਸੁੰਨੇ ਛੱਡ ਤਖਤ ਹਜ਼ਾਰੇ ਵੇ, ਸੁੰਨੇ ਛੱਡ ਤਖਤ ਹਜ਼ਾਰੇ ਵੇ।
ਬਹੁਤ ਖੂਬ ਜੀ। ਤੁਸੀਂ ਕਿੰਨੇ ਸਾਲ ਲਗਾਤਾਰ ਗਾਇਕੀ ਕੀਤੀ ਜੀ?
ਮੈਂ ਤਕਰੀਬਨ 35-40 ਸਾਲ ਗਾਉਂਦਾ ਰਿਹਾ।
ਅੱਛਾ ਜੀ।
ਤੂੰ ਪਰਿਵਾਰ ਸ਼ਹੀਦ ਕਰਾਤਾ, ਬਾਬਾ ਦਸ਼ਮੇਸ਼ ਪਿਤਾ, ਤੂੰ ਸਿੱਖੀ ਦਾ ਬੂਟਾ ਲਾਤਾ। ਚੱਲ ਕਸ਼ਮੀਰ ਦੇ ਪੰਡਤ ਜੀ ਦੁਖੀ ਦਰ ਤੇ ਆ ਕੇ ਰੋਏ, ਕਰੇ ਤੰਗ ਰੰਗਾ ਜੀ, ਸਾਡਾ ਸਭ ਕੁਝ ਜਾਂਦਾ ਖੋਏ। ਛੋਟੀ ਉਮਰੇ ਅੰਦਰ ਹੀ ਪਿਤਾ ਨੂੰ ਦਿੱਲੀ ਸ਼ਹੀਦ ਕਰਾਤਾ, ਬਾਬਾ ਦਸ਼ਮੇਸ਼ ਪਿਤਾ, ਤੂੰ ਸਿੱਖੀ ਦਾ ਬੂਟਾ ਲਾਤਾ।
ਪੰਚ ਸਾਹਿਬ, ਤੁਸੀਂ ਕਿੰਨੇ ਸਾਲ ਗਾਇਕੀ ਕੀਤੀ ਜੀ?
ਮੈਂ ਤਕਰੀਬਨ 35-40 ਸਾਲ ਗਾਇਕੀ ਕੀਤੀ ਜੀ।
ਅੱਛਾ ਜੀ। ਤੇ ਬਾਜ਼ਾਰ ਵਿੱਚ ਕੋਈ ਤੁਸੀਂ ਮਾਰਕੀਟ ਵਿੱਚ ਕੈਸਟਾਂ ਵੀ ਆਈਆਂ ਤੁਹਾਡੀਆਂ?
ਹਾਂਜੀ, ਕੈਸਟਾਂ ਆਈਆਂ ਸੀ।
ਕਿਹੜੀ ਕਿਹੜੀ ਕੈਸਟਾਂ?
ਪਹਿਲੀ ਕੈਸਟ ਸੀ ਬਾਪੂ ਮੁੱਕਰ ਗਿਆ।
ਠੀਕ ਹੈ ਜੀ।
ਦੂਸਰੀ ਕੈਸਟ ਸੀਗੀ ਲਾਲਾਂ ਦੀਆਂ ਜੋੜੀਆਂ।
ਠੀਕ ਹੈ ਜੀ।
ਤੇ ਤੀਸਰੀ ਕੈਸਟ ਸੀਗੀ ਜਾਂਦਾ ਯਾਰ ਦਾ ਜਨਾਜ਼ਾ।
ਠੀਕ ਹੈ ਜੀ। ਨਹੀਂ, ਤੁਸੀਂ ਇਸ ਤੋਂ ਇਲਾਵਾ, ਕੈਸਟਾਂ ਤੋਂ ਇਲਾਵਾ ਹੋਰ ਕੋਈ ਅਖਾੜੇ ਵਗੈਰਾ ਵੀ ਕੀਤੇ?
ਹਾਂਜੀ, ਅਖਾੜੇ ਬਹੁਤ ਕੀਤੇ।
ਕਿੰਨੇ ਕੁ ਅਖਾੜੇ ਤੁਹਾਨੂੰ?
ਤਕਰੀਬਨ ਗਿਣਤੀ ਨਹੀਂ ਕਿ ਕਿੰਨੇ ਅਖਾੜੇ ਕੀਤੇ।
ਅੱਛਾ, ਲੋਕ ਪਿਆਰ ਕਰਦੇ ਸੀ ਉਦੋਂ?
ਹਾਂ, ਬਹੁਤ ਪਿਆਰ ਕਰਦੇ ਸੀ ਲੋਕ।
ਅੱਛਾ ਜੀ। ਤੇ ਉਹ ਅਖਾੜਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਮਤਲਬ ਤੁਸੀਂ ਕਲਚਰ ਵੇਖਦੇ ਸੀ ਉਦੋਂ, ਉਸ ਸਮੇਂ, ਪੁਰਾਣੇ ਸਮੇਂ 'ਚ ਕਿਸ ਤਰ੍ਹਾਂ ਦੇ ਕਲਾਕਾਰਾਂ ਨੂੰ ਲੋਕ ਪਸੰਦ ਕਰਦੇ ਸੀ?
ਉਦੋਂ ਤਕਰੀਬਨ ਹੀ ਜਿਵੇਂ ਲੋਕ ਗਾਥਾ ਹੋ ਗਈਆਂ, ਕਲੀਆਂ ਹੋ ਗਈਆਂ।
ਠੀਕ ਹੈ।
ਜਿਵੇਂ ਹੀਰ ਹੋ ਗਈ, ਰਾਂਝਾ ਹੋ ਗਿਆ, ਇਹੋ ਜਿਹੀਆਂ ਕਲੀਆਂ ਕੁਲੀਆਂ ਬਹੁਤ ਚੱਲਦੀਆਂ ਸੀ।
ਠੀਕ ਹੈ ਜੀ।
ਤੇ ਮੈਂ ਵੀ ਤਕਰੀਬਨ ਲੋਕ ਗੀਤ ਹੀ ਗਾਏ ਜਿੰਨੇ ਵੀ ਗਾਏ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਆਪ ਗਾਣੇ ਵੀ ਲਿਖੇ ਕੋਈ?
ਗਾਣੇ ਆਪ ਵੀ ਲਿਖੇ ਆ ਜੀ ਮੈਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਦੇਖ, ਜਿਵੇਂ ਕਿ ਅੱਜ ਕੱਲ੍ਹ ਦੌਰ ਹੈਗਾ ਟੂਰ ਕੱਢਣ ਦਾ, ਲੋਕ ਬਾਹਰ ਜਾਂਦੇ ਨੇ, ਇੰਟਰਨੈਸ਼ਨਲ ਟੂਰ ਚੱਲਦੇ ਨੇ।
ਹਾਂਜੀ।
ਉਸ ਸਮੇਂ ਵਿੱਚ ਕੋਈ ਟੂਰ ਵਗੈਰਾ ਤੁਸੀਂ ਕੱਢਦੇ ਸੀ?
ਨਹੀਂ ਜੀ, ਨਹੀਂ, ਕੋਈ ਟੂਰ ਨਹੀਂ ਕੱਢਿਆ।
ਅੱਛਾ ਜੀ। ਪੰਚ, ਸਾਨੂੰ ਇਹ ਦੱਸੋ ਕਿ ਤੁਸੀਂ ਵੱਡੇ ਸਿੰਗਰਾਂ ਨਾਲ ਰਹੇ?
ਹਾਂਜੀ, ਵੱਡੇ ਸਿੰਗਰਾਂ ਨਾਲ ਵੀ ਰਹੇ।
ਕਿਹੜੇ ਸਿੰਗਰ ਨਾਲ?
ਜਿਵੇਂ ਸੁਰਿੰਦਰ ਸ਼ਿੰਦਾ ਹੋ ਗਿਆ ਜੀ।
ਹਾਂਜੀ।
ਉਹਨਾਂ ਨਾਲ ਮਤਲਬ ਜਾਈਦਾ ਸੀ ਬੈਕ ਤੇ ਗਾਉਣ।
ਅੱਛਾ, ਕਿੰਨੇ ਸਾਲ ਉਹਨਾਂ ਨਾਲ ਰਹੇ ਤੁਸੀਂ?
2-3 ਸਾਲ ਰਿਹਾ ਮੈਂ ਜੀ ਉਹਨਾਂ ਨਾਲ।
ਅੱਛਾ ਜੀ। ਕਦੀ ਮੌਕਾ ਨਹੀਂ ਮਿਲਿਆ ਉਹਨਾਂ ਨਾਲ ਸਟੇਜ ਸਾਂਝੀ ਕਰਨ ਦਾ?
ਨਹੀਂ, ਨਹੀਂ, ਮੌਕਾ ਨਹੀਂ ਮਿਲਿਆ, ਨਹੀਂ, ਮੌਕਾ ਨਹੀਂ ਦਿੱਤਾ।
ਅੱਛਾ ਜੀ।
ਨਾ ਹੀ।
ਅੱਛਾ। ਕੋਈ ਤੁਹਾਨੂੰ ਕਿੱਸਾ ਯਾਦ ਆਉਂਦਾ ਹੋਵੇ ਉਹਨਾਂ ਨਾਲ ਰਹਿੰਦੇ ਹੋਏ, ਕੋਈ ਵਧੀਆ ਸਾਡੇ ਦਰਸ਼ਕਾਂ ਨੂੰ ਦੱਸਣ ਲਾਇਕ ਜ਼ਿੰਦਗੀ ਦਾ? ਕਦੀ ਸ਼ਬਾਸ਼ੀ ਦਿੱਤੀ ਹੋਵੇ, ਕਦੀ ਉਹਨਾਂ ਤੁਹਾਨੂੰ ਗਾਉਂਦਾ ਸੁਣਿਆ ਹੋਵੇ ਤੇ ਸ਼ਬਾਸ਼ੀ ਦਿੱਤੀ, ਨਹੀਂ ਬਹੁਤ ਵਧੀਆ ਜੀ, ਕਦੀ ਕਿਹਾ?
ਨਹੀਂ, ਸ਼ਿੰਦਾ ਜੀ ਬਹੁਤ ਬੰਦੇ ਵਧੀਆ ਸੀ।
ਅੱਛਾ ਜੀ।
ਬਹੁਤ ਹੀ ਮਿਲਾਪੜੇ ਸੀਗੇ।
ਠੀਕ ਹੈ।
ਬਹੁਤ ਪਿਆਰ ਕਰਦੇ ਸੀ ਬੰਦੇ ਨਾਲ।
ਠੀਕ ਹੈ ਜੀ।
ਤੇ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕਰਦੇ ਸੀ।
ਅੱਛਾ ਜੀ।
ਤੇ ਬਹੁਤ ਹੀ ਮੈਨੂੰ ਸੁਣ ਕੇ ਵੀ ਬੜਾ ਖੁਸ਼ ਹੁੰਦੇ ਸੀ।
ਅੱਛਾ ਜੀ।
ਹਾਂਜੀ।
ਵੀ ਕਦੀ ਮੌਕਾ ਨਹੀਂ, ਸਬੱਬ ਨਹੀਂ ਮਿਲਿਆ?
ਹਾਂ, ਮੌਕਾ ਨਹੀਂ।
ਠੀਕ ਹੈ ਜੀ। ਅੱਛਾ, ਤੁਸੀਂ ਕਦੀ ਬਾਹਰ ਵੀ ਟੂਰ ਕੱਢੇ ਹੋਣ?
ਨਹੀਂ, ਬਾਹਰ ਟੂਰ ਨਹੀਂ, ਬਾਹਰ ਤਾਂ ਮੈਂ ਸਿਰਫ ਆਹ ਭੰਗੜੇ ਵਾਲਿਆਂ ਨਾਲ ਜਾਂਦਾ ਰਿਹਾ।
ਅੱਛਾ, ਭੰਗੜੇ ਨਾਲ ਜਾਂਦੇ ਰਹੇ।
ਝੂਮਰ ਵਾਲਿਆਂ ਨਾਲ।
ਝੂਮਰ ਵਾਲਿਆਂ ਨਾਲ।
ਹਾਂਜੀ, ਬਾਬਾ ਪੋਕਰ ਸਿੰਘ ਉਹਨਾਂ ਨਾਲ ਚਲੇ ਜਾਂਦਾ।
ਅੱਛਾ ਜੀ, ਕਿਹੜੀ ਕਿਹੜੀ ਮਤਲਬ ਸਟੇਟ ਵਿੱਚ ਗਏ?
ਜਿਵੇਂ ਚੰਡੀਗੜ੍ਹ ਹੋ ਗਿਆ ਜੀ, ਹਿਮਾਚਲ ਹੋ ਗਿਆ, ਦਿੱਲੀ ਹੋ ਗਿਆ, ਇਹੋ ਜਿਹੇ ਸ਼ਹਿਰਾਂ ਸਾਰਿਆਂ ਦੇ ਮਤਲਬ ਅਸੀਂ ਘੁੰਮੇ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਤੇ ਉਹ ਭੰਗੜੇ ਤੁਸੀਂ ਕੀ ਕਰਦੇ ਝੂਮਰ 'ਚ?
ਮੈਂ ਬੋਲੀਆਂ ਪਾਉਂਦਾ ਹੁੰਦਾ ਸੀ।
ਬੋਲੀਆਂ ਪਾਉਂਦੇ ਹੁੰਦੇ ਸੀ?
ਹਾਂਜੀ।
ਤੇ ਫਿਰ ਪਾਓ ਅੱਜ ਕੋਈ ਬੋਲੀ, ਕੋਈ ਯਾਦ ਹੈ ਤਾਂ।
ਲੱਕ ਹਿੱਲੇ ਮਿਜਾਜਣ ਜਾਂਦੀ ਦਾ।
ਕਿਆ ਬਾਤ। ਤੇ ਫਿਰ ਅੱਛਾ ਪੰਛੀ ਜੀ, ਅੱਜ ਕੱਲ੍ਹ ਲੋਕਾਂ ਨੂੰ ਆਪਣੇ ਜਿਵੇਂ ਲੋਕ ਨਾਚ ਨਹੀਂ ਪਤਾ, ਬਹੁਤ ਘੱਟ ਲੋਕ ਜਾਣਦੇ ਨੇ, ਬਸ ਡੀਜਿਆਂ ਤੇ ਠੱਪ ਠੱਪ ਕਰਕੇ ਆ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਪੰਜਾਬ ਦੇ ਲੋਕ ਨਾਚ ਕਿੰਨੇ ਨੇ?
ਪੰਜਾਬ ਦੇ ਲੋਕ ਨਾਚ ਤਾਂ ਜੀ ਜਿਵੇਂ ਝੁੰਮਰ ਹੋ ਗਿਆ, ਸੰਮੀ ਹੋ ਗਈ, ਤੇ ਆਮ ਦੂਜਾ ਝੁੰਮਰ ਹੋ ਗਿਆ, ਸੰਮੀ ਹੋ ਗਈ, ਭੰਗੜਾ ਹੋ ਗਿਆ, ਤੇ ਡਾਂਡੀਆ ਹੋ ਗਿਆ, ਤੇ ਜਿਵੇਂ ਹੋਰ ਇੱਕ ਨਾਚ ਹੋਰ ਹੈ ਗਿੱਧਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਸਭ ਤੋਂ ਜ਼ੋਰ ਕਿਹਦੇ ਤੇ ਲੱਗਦਾ ਜੀ?
ਸਭ ਤੋਂ ਜ਼ੋਰ ਤਾਂ ਜੀ ਭੰਗੜੇ 'ਤੇ ਲੱਗਦਾ।
ਜੀ, ਭੰਗੜੇ ਲੱਗਦਾ ਜੀ।
ਹਾਂਜੀ।
ਅੱਛਾ ਜੀ। ਪਾਇਆ ਫਿਰ ਗਾਣ ਦੇ ਨਾਲ ਨਾਲ?
ਉਹ ਮਾੜਾ ਮੋਟਾ ਸਟੇਜ ਤਾਂ ਕਰੀਦਾ ਹੀ ਫਿਰ।
ਅੱਛਾ ਜੀ।
ਹਾਂ, ਉਦੋਂ ਤਕਰੀਬਨ ਜਿੰਨੇ ਕਲਾਕਾਰ ਸੀ ਖੜ੍ਹ ਕੇ ਗਾਉਂਦੇ ਸੀ।
ਖੜ੍ਹ ਕੇ ਗਾਉਂਦੇ ਸੀ।
ਅੱਜ ਵਾਲੇ ਤਾਂ ਕਲਾਕਾਰ ਤਾਂ ਨਹੀਂ ਵੀ ਨੱਚਦਾ ਐਂ ਨੂੰ ਤੁਰਿਆ, ਨੱਚਦਾ ਨੱਚਦਾ ਐਂ ਨੂੰ ਤੁਰਿਆ।
ਠੀਕ ਹੈ।
ਸਾਡੇ ਸਾਰੇ ਖੜ੍ਹ ਕੇ ਗਾਉਣ ਵਾਲੇ ਕਲਾਕਾਰ ਸੀ ਮੇਰੇ ਜ਼ਮਾਨੇ 'ਚ।
ਠੀਕ ਹੈ। ਨਹੀਂ, ਉਦੋਂ ਦੁਗਾਣਿਆਂ ਦਾ ਵੀ ਰਿਵਾਜ ਹੁੰਦਾ ਸੀ, ਇਕੱਲੇ ਇਕੱਲੇ ਸੋਲੋ?
ਦੁਗਾਣਿਆਂ ਦਾ ਵੀ ਹੁੰਦਾ ਸੀ।
ਅੱਛਾ, ਤੁਹਾਡੀ ਕੋਈ ਕੈਸਟ ਆਈ ਦੁਗਾਣੇ 'ਚ?
ਹਾਂਜੀ, ਮੇਰੀ ਕੈਸਟ ਆਈ ਸੀ ਬਾਪੂ ਮੁੱਕਰ ਗਿਆ, ਸੁਰਿੰਦਰ ਕੌਰ ਨਾਲ।
ਅੱਛਾ ਜੀ।
ਤੇ ਉਸ ਤੋਂ ਬਾਅਦ ਇੱਕ ਕੈਸਟ ਆਈ ਸੀ ਲਾਲਾਂ ਦੀਆਂ ਜੋੜੀਆਂ, ਬਾਬੇ ਵਡਭਾਗ ਸਿੰਘ ਦੇ ਸ਼ਬਦਾਂ ਦੀ।
ਠੀਕ ਹੈ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਮੇਰੀ ਆਈ ਕੈਸਟ ਜਾਂਦਾ ਯਾਰ ਦਾ ਜਨਾਜ਼ਾ।
ਅੱਛਾ ਜੀ, ਕੋਈ ਗਾਣਾ ਯਾਦ ਹੈਗਾ ਪੁਰਾਣੀ ਕੈਸਟ ਦਾ ਕੋਈ?
ਹਾਂਜੀ, ਉਹਦੇ ਗਾਣੇ ਯਾਦ।
ਤੇ ਫਿਰ ਸੁਣਾਓ ਜੀ ਸਾਨੂੰ ਵੀ, ਦਰਸ਼ਕਾਂ ਨੂੰ, ਅਸੀਂ ਪੁਰਾਣੀਆਂ ਯਾਦਾਂ ਤਾਜ਼ਾ ਕਰ ਲਈਏ ਕੋਈ।
ਰੱਬ ਸਾਨੂੰ ਕਰ ਦਿੱਤਾ ਦੂਰ ਵੇ, ਜਿਹਦੇ ਬਗੈਰ ਮੈਂ ਨਾ ਜਿਉਂਦੀ ਇੱਕ ਬਿੰਦ ਤੱਕ, ਮੁਖ ਉਹਦਾ ਚਾਅ ਮੈਨੂੰ ਲਾਹ ਲੈਣ ਦਿਓ, ਮੈਨੂੰ ਯਾਰ ਦੇ ਜਨਾਜ਼ੇ ਪਿੱਛੇ ਜਾ ਲੈਣ ਦਿਓ, ਮੈਨੂੰ ਯਾਰ ਦੇ ਜਨਾਜ਼ੇ ਪਿੱਛੇ ਜਾ ਲੈਣ ਦਿਓ। ਇੱਕ ਮੈਂ ਤਾਂ ਰੱਖੀ ਸੀ ਬਾਵਲੇ ਦੀ ਪੱਗ ਵੀ, ਛੱਡ ਕੇ ਉਹ ਤੁਰ ਗਿਆ ਅੱਜ ਮੈਨੂੰ ਅੱਜ ਜੀ। ਮੈਨੂੰ ਦਿਲ ਦੀਆਂ ਸੱਧਰਾਂ ਮੁਕਾ ਲੈਣ ਦਿਓ, ਮੈਨੂੰ ਯਾਰ ਦੇ ਜਨਾਜ਼ੇ ਪਿੱਛੇ ਜਾ ਲੈਣ ਦਿਓ, ਮੈਨੂੰ ਯਾਰ ਦੇ ਜਨਾਜ਼ੇ ਪਿੱਛੇ ਜਾ ਲੈਣ ਦਿਓ।
ਨਹੀਂ, ਫਿਰ ਤੁਸੀਂ ਅਚਾਨਕ ਗਾਇਕੀ ਕਿਉਂ ਛੱਡ ਦਿੱਤੀ?
ਗਾਇਕੀ ਫਿਰ ਛੱਡਣੀ ਪਈ ਜਦੋਂ ਕਾਮਯਾਬੀ ਨਾ ਮਿਲੀ।
ਅੱਛਾ ਜੀ।
ਬਹੁਤ 30-35 ਸਾਲ ਜੂਝਦਾ ਰਿਹਾ ਗਾਇਕੀ ਨਾਲ।
ਠੀਕ ਹੈ।
ਤੇ ਮੇਰਾ ਕੁਛ ਵੀ ਕਿਸੇ ਪਾਸੇ ਨਾ ਕੋਈ ਕੈਸਟ ਪਰ ਚੱਲੀ ਪ੍ਰੋਪਰ।
ਠੀਕ ਹੈ।
ਤੇ ਉਹ ਸਟੇਜਾਂ ਦੇ ਲੋਕੀ ਮੈਨੂੰ ਵਾਹ ਵਾਹ ਬੜਾ ਕਰਦੇ ਸੀਗੇ, ਬਹੁਤ ਪਿਆਰ ਕਰਦੇ ਸੀ।
ਠੀਕ ਹੈ।
ਤੇ ਜਿਹੜੀ ਕੈਸਟਾਂ ਜਿਹੜੀ ਉਹ ਮਾਰਕੀਟ ਚੱਲੀਆਂ ਨਹੀਂ ਉਹਨੀਆਂ।
ਅੱਛਾ, ਕੀ ਕੈਸਟ ਚੱਲਣ ਨਾ ਚੱਲਣ ਦਾ ਕਾਰਨ ਕੀ?
ਕਾਰਨ ਉਹਦਾ ਤਾਂ ਜੀ ਹੋ ਸਕਦਾ ਪਬਲਿਕ ਨੂੰ ਨਾ ਪਸੰਦ ਆਈ ਹੋਵੇ।
ਵੀ ਜੇ ਲੋਕ ਤੁਹਾਨੂੰ ਸਟੇਜਾਂ ਤੇ ਪਸੰਦ ਕਰਦੇ।
ਸਟੇਜਾਂ ਤੇ ਪਸੰਦ ਕਰਦੇ ਸੀ ਲੋਕ।
ਅੱਛਾ, ਤਾਂ ਫਿਰ ਤੁਸੀਂ ਇਕੱਲੀ ਸਟੇਜਾਂ ਕਿਉਂ ਨਹੀਂ ਸਾਂਭ ਲਈਆਂ?
ਹਾਂਜੀ।
ਕਿਉਂਕਿ ਅਗਰ ਕਈ ਵਾਰੀ ਇਹ ਹੁੰਦਾ ਹੈ ਕਿ ਕੈਸਟ ਨਹੀਂ ਚੱਲੀ, ਲੋਕ ਸਟੇਜਾਂ ਤੇ ਪਸੰਦ ਕਰਦੇ ਸੀ, ਉਸ ਨੂੰ ਆਪਣਾ ਅੱਗੇ ਕਿੱਤਾ ਕਿਉਂ ਚੁਣਿਆ?
ਉਹ ਬਾਹਰ ਤੋਂ ਇਸ ਤਰ੍ਹਾਂ ਸੀ, ਇਸ ਕੰਮ ਤੋਂ ਚਿੱਤ ਹੀ ਚੱਲ ਗਿਆ ਸੀ।
ਅੱਛਾ।
ਵੀ ਜਦੋਂ ਇੰਨਾ ਚਿਰ ਹੋ ਗਿਆ ਕਾਮਯਾਬ ਨਹੀਂ ਹੋਏ, ਛੱਡੋ, ਕਿਸੇ ਹੋਰ ਧੰਦਾ ਕਰਨ ਲੱਗ ਪਓ।
ਅੱਛਾ ਜੀ। ਹੁਣ ਕੀ ਕਾਰੋਬਾਰ ਕਰਦੇ?
ਹੁਣ ਤਾਂ ਮੇਰਾ ਇਹ ਡਿਊਟੀ ਹੈਗੀ ਠੇਕੇ ਤੇ।
ਅੱਛਾ ਜੀ।
ਹਾਂ, ਉਹ 8000 ਰੁਪਏ ਤਨਖਾਹ ਦਿੰਦੇ ਮੈਨੂੰ।
ਠੀਕ ਹੈ।
ਤੇ ਉੱਥੇ ਟਾਈਮ ਪਾਸ ਕਰਦਾ ਹੁੰਦਾ।
ਠੀਕ ਹੈ ਜੀ। ਵੀ ਤੁਸੀਂ ਜਿਹੜੇ ਗਾਣੇ ਲਿਖੇ, ਉਹ ਕਿਸੇ ਨੂੰ ਦਿੱਤੇ ਵੀ?
ਗਾਣੇ ਮੈਂ ਆਪ ਹੀ ਗਾਉਂਦਾ, ਮੈਂ ਸੋਲੋ ਗਾਣੇ ਲਿਖੇ ਸੀ, ਉਹ ਆਪ ਹੀ ਗਾਉਂਦਾ ਰਿਹਾ।
ਅੱਛਾ, ਆਪ ਹੀ ਗਾਉਂਦੇ ਰਹੇ?
ਹਾਂਜੀ।
ਠੀਕ ਹੈ ਜੀ। ਵੀ ਹੁਣ ਤੁਸੀਂ ਜਿਹੜਾ ਅੱਜ ਕਿੰਨੇ ਸਾਲਾਂ ਬਾਅਦ ਗਾ ਰਹੇ ਹੋ?
ਮੈਂ ਤਕਰੀਬਨ ਤਕਰੀਬਨ 15-16 ਸਾਲਾਂ ਤੋਂ ਗਾਇਆ ਜੀ।
ਅੱਛਾ ਜੀ। ਨਹੀਂ, ਅੱਜ ਤੁਸੀਂ ਸਾਡੇ ਸਾਹਮਣੇ, ਸਾਡੇ ਦਰਸ਼ਕਾਂ ਸਾਹਮਣੇ ਗਾ ਰਹੇ, ਕਿੰਨੇ ਸਾਲ ਛੱਡਿਆ ਸੀ ਤੇ ਅੱਜ ਤੁਹਾਨੂੰ ਮੌਕਾ ਮਤਲਬ ਮਿਲਿਆ ਹੈ?
15 ਸਾਲ ਹੋ ਗਏ ਨੇ, 15 ਸਾਲ ਤਕਰੀਬਨ।
ਛੱਡੇ ਨੂੰ?
ਹਾਂਜੀ।
ਠੀਕ ਹੈ। ਨਹੀਂ, ਕਦੀ ਗੁਰਦੁਆਰੇ ਵਿੱਚ ਕਦੀ ਮੌਕਾ ਮਿਲਿਆ ਹੋਵੇ ਕੀਰਤਨ ਤੇ, ਕਦੀ ਸਟੇਜਾਂ ਹੋਰ?
ਨਹੀਂ, ਉਹ ਫਿਰ ਪਹਿਲੇ ਤੇ ਮੈਂ ਕਰਦਾ ਹੁੰਦਾ ਸੀ ਪ੍ਰੋਗਰਾਮ, ਜਿਵੇਂ ਸਾਡੇ ਨਗਰ ਕੀਰਤਨ ਹੁੰਦਾ ਸੀ ਗੁਰੂ ਗੋਬਿੰਦ ਸਿੰਘ ਦਾ। ਤੇ ਉਦੋਂ ਪ੍ਰੋਗਰਾਮ ਕਰਦੇ ਹੁੰਦੇ ਸੀ ਧਾਰਮਿਕ। ਤੇ ਫਿਰ ਹੌਲੀ ਹੌਲੀ ਫਿਰ ਕੁਛ ਆਵਾਜ਼ ਵੀ ਸਾਥ ਨਹੀਂ ਦਿੰਦੀ ਸੀ।
ਠੀਕ ਹੈ।
ਇਸ ਕਰਕੇ ਵੀ ਹਾਰਟ ਦੀ ਪ੍ਰੋਬਲਮ ਬਣ ਗਈ ਸੀ।
ਠੀਕ ਹੈ।
ਤੇ ਉਹ ਹਾਰਟ ਦੇ ਕਾਰਨ ਫਿਰ ਮੈਂ ਇਸ ਨੂੰ ਛੱਡ ਦਿੱਤਾ।
ਨਹੀਂ, ਉਸ ਦੌਰ ਤੇ ਤੁਹਾਡੇ ਨਾਲ ਸਾਥੀ ਕਿਹੜੇ ਕਿਹੜੇ ਸੀ?
ਉਹ ਦੌਰ ਤੇ ਸਾਡੇ ਇੱਕ ਪਿੰਡ ਜੰਗ ਸਿੰਘ ਹੁੰਦਾ ਸੀ, ਉਹ ਤਾਂ ਗੁਜ਼ਰ ਗਿਆ ਵਿਚਾਰਾ।
ਠੀਕ ਹੈ।
ਤੇ ਹੋਰ ਧਰਮਕੋਟ ਦਾ ਗੁਰਸੀਕਾ ਘਾਰੂ।
ਠੀਕ ਹੈ।
ਉਹਦੇ ਨਾਲ ਮੈਂ ਕਾਫੀ ਦੇਰ ਕੰਮ ਕੀਤਾ ਜੀ।
ਠੀਕ ਹੈ।
ਉਹ ਮੁੰਡਾ ਮੀਰ ਆਲਮਾਂ ਦਾ ਮੁੰਡਾ ਸੀ।
ਠੀਕ ਹੈ।
ਬਹੁਤ ਹੀ ਵਧੀਆ, ਅੱਛਾ ਗਾਉਂਦਾ ਸੀ।
ਠੀਕ ਹੈ।
ਤੇ ਉਹਦੇ ਨਾਲ ਮੈਂ ਤਕਰੀਬਨ 4-5 ਸਾਲ ਮੈਂ ਲਗਾਤਾਰ ਗਾਇਆ।
ਠੀਕ। ਨਹੀਂ, ਇਸ ਸਮੇਂ ਤੁਹਾਡੇ ਮਤਲਬ ਕਿ ਜੋ ਤੁਹਾਡੇ ਦੌਰ ਦੇ ਕਲਾਕਾਰ ਜਿਹੜੇ ਤੁਹਾਡੇ ਨਾਲ ਯਾਰੀ ਦੋਸਤੀ ਸੀ, ਕੋਈ ਹਿੱਟ ਹੋਇਆ ਕਿ ਸਭ ਛੱਡ ਗਏ?
ਤਕਰੀਬਨ ਤਾਂ ਛੱਡ ਹੀ ਗਏ ਜੀ, ਜਿਹੜੇ ਪੁਰਾਣੇ ਜਿੰਨੇ ਸੀਗੇ।
ਮੈਂ ਤੁਹਾਡੇ ਸਾਰ ਦੇ ਜਿੰਨੇ, ਤੁਹਾਡੇ ਦੌਰ ਜਿੰਨੇ ਤੁਹਾਡੇ ਨਾਲ ਦੇ ਕਲਾਕਾਰ ਸਭ ਛੱਡ ਗਏ?
ਹਾਂਜੀ।
ਮਤਲਬ ਮੇਨ ਸਹੀ ਉਹ ਕਾਰਨ ਕਾਮਯਾਬੀ ਨਹੀਂ ਮਿਲੀ।
ਹਾਂਜੀ।
ਨਹੀਂ, ਉਹ ਦੌਰ ਚ ਇੱਕ ਮੰਨ ਲਓ ਕੈਸਟ ਕੱਢਣ ਦਾ ਖਰਚਾ ਕਿੰਨਾ ਹੋ ਜਾਂਦਾ ਸੀ?
ਉਦੋਂ ਤਕਰੀਬਨ ਵਧੀਆ ਕੈਸਟ ਕਰਾਈਏ 50-60 ਹਜ਼ਾਰ ਰੁਪਇਆ ਲੱਗ ਜਾਂਦਾ।
ਅੱਛਾ।
ਹਾਂਜੀ। ਤੇ ਅੱਜ ਤਾਂ ਹੁਣ ਲੱਖਾਂ ਦਾ ਪ੍ਰੋਜੈਕਟ ਬਣੇ ਖੜੇ।
ਠੀਕ ਹੈ। ਤੇ ਅੱਜ ਦੇ ਦੌਰ ਤੇ ਪਿਛਲੀ ਗਾਇਕੀ ਚ ਅੰਤਰ ਕਿੰਨਾ ਹੋਊਗਾ?
ਇਹਦੇ ਦਿਨ ਰਾਤ ਦਾ ਫਰਕ ਹੈ ਜੀ, ਗਾਇਕੀ ਦਾ ਤੇ ਉਸ ਗਾਇਕੀ ਦਾ।
ਅੱਛਾ ਜੀ।
ਹਾਂਜੀ।
ਵੀ ਕਿਸ ਤਰ੍ਹਾਂ?
ਵੀ ਇਹ ਗੀਤ ਜਿਹੜੇ ਹੁਣ ਗਾਉਂਦੇ ਆ, ਇਹ ਜਿਵੇਂ ਸਿਆਣਿਆਂ ਦੇ ਵੀ ਹਵਾ ਵਾਂਗੂੰ ਆਉਂਦੇ ਤੇ ਬੁੱਲੇ ਨਾਲ ਉੱਡੀ ਜਾਂਦੇ।
ਠੀਕ ਹੈ।
ਇੱਕ ਤੁਸੀਂ ਕਿਸੇ 10 ਦਿਨਾਂ ਜਾਂ ਸਾਲ ਬਾਅਦ ਉਹਦੀ ਕੈਸਟ ਦਾ ਗੀਤ ਸੁਣ ਲਏ, ਪਹਿਲੀ ਗੱਲ ਤੁਹਾਨੂੰ ਕਲਾਕਾਰ ਹੀ ਨਹੀਂ ਯਾਦ ਹੋਣਾ ਉਹ ਕਿਹੜੇ ਨੇ ਗਾਇਆ ਸੀ, ਕਿਹੜੇ ਨਹੀਂ ਗਾਇਆ।
ਠੀਕ ਹੈ।
ਹਾਂ, ਤੇ ਜਿਹੜੇ ਸਾਡੇ ਮੌਕੇ ਦੇ ਕਲਾਕਾਰ ਸੀ, ਉਹ ਅੱਜ ਵੀ, ਜਿਵੇਂ ਯਮਲਾ ਜੀ ਹੋ ਗਿਆ, ਸੁਰਿੰਦਰ ਸ਼ਿੰਦਾ ਹੋ ਗਿਆ, ਮਾਣਕ ਹੋ ਗਿਆ, ਇਹਨਾਂ ਨੂੰ ਲੋਕ ਅੱਜ ਵੀ ਬੜੇ ਰੀਝ ਨਾਲ ਸੁਣਦੇ।
ਠੀਕ ਹੈ।
ਇਹ ਨਵੇਂ ਕਲਾਕਾਰਾਂ ਨੂੰ ਕੋਈ ਐਡਾ ਖਾਸ ਨਹੀਂ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਯਮਲਾ ਜੀ ਦਾ ਜ਼ਿਕਰ ਕੀਤਾ, ਉਹ ਵੀ ਤੂੰਬੀ ਨਾਲ ਗਾਉਂਦੇ ਸੀ।
ਹਾਂਜੀ।
ਤੁਹਾਡੇ ਕੋਲ ਵੀ ਤੂੰਬੀ ਹੈ।
ਹਾਂਜੀ।
ਤਾਂ ਉਹਨਾਂ ਦਾ ਕੋਈ ਗੀਤ ਯਾਦ ਹੋਵੇ ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਸੁਣਾ ਦਿੰਦੇ ਜੀ।
ਓ ਸਤਿਗੁਰ ਨਾਨਕ, ਓ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਏ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਏ। ਹੋਮਗਾਰਡ 'ਚ ਭਰਤੀ ਸੀਗਾ।
ਅੱਛਾ।
ਤੇ ਮੈਂ ਇੱਥੋਂ ਨਾ ਜਿਹੜੀ ਬੰਦੂਕ ਦਿੰਦੇ ਹੋਮਗਾਰਡੀਆਂ ਨੂੰ, ਉਹ ਮੈਂ ਨਾਲ ਲੈ ਕੇ ਤੇ ਉੱਥੇ ਚਲਿਆ ਗਿਆ ਜਗਰਾਵੀਂ। ਅੱਛਾ। ਉੱਥੇ ਸਟੇਜ ਲਾਈ ਅਸੀਂ। ਸਟੇਜ ਲਾ ਕੇ ਤੇ ਅਸੀਂ ਆਉਂਦੇ ਪਏ ਸੀ, ਜਗਰਾਵੀਂ ਵੜਨ ਲੱਗੇ, ਨਾਲ ਪਿੰਡ ਸੀ ਕੋਈ, ਉੱਥੇ ਗਏ ਸੀ। ਤੇ ਜਗਰਾਵੀਂ ਵੜਨ ਲੱਗੇ ਤੇ ਉੱਥੇ ਅਸੀਂ ਤੇਲ ਪਾਉਣ ਲੱਗੇ ਪੰਪ ਤੋਂ। ਤੇ ਪੰਪ ਤੋਂ ਤੇਲ ਪਾਉਣ ਲੱਗੇ ਤੇ ਉੱਥੇ ਪੁਲਿਸ ਵਾਲੇ ਖੜ੍ਹੇ, ਉਹਨਾਂ ਨੇ ਵੇਖਿਆ ਵੀ ਇਹ ਪ੍ਰਾਈਵੇਟ ਬੰਦਾ ਤੇ ਬੰਦੂਕ ਸਰਕਾਰੀ ਲਈ ਫਿਰਦਾ। ਉਹਨਾਂ ਨੇ ਮੈਨੂੰ ਉੱਥੇ ਫੜ ਲਿਆ। ਅੱਛਾ। ਫੜ ਲਿਆ ਤੇ ਫਿਰ ਲੈ ਗਏ ਮੈਨੂੰ ਥਾਣੇ। ਅੱਛਾ। ਥਾਣੇ ਲੈ ਗਏ ਵੀ ਬੰਦੂਕ ਕਿਹਦੀ? ਮੈਂ ਮੇਰੀ ਬੰਦੂਕ, ਮੈਂ ਹੋਮਗਾਰਡ 'ਚ ਭਰਤੀ ਹਾਂ। ਤੇ ਮੇਰੇ ਕੋਲ ਸਬੂਤ ਸਾਰਾ ਹੈਗਾ, ਮੈਂ ਤੁਹਾਨੂੰ ਵਿਖਾ ਦਿੰਦਾ। ਉਹ ਵਿਖਾਇਆ ਮੈਂ, ਪਰ ਉਹ ਨਾ ਮੰਨੇ। ਫਿਰ ਉਹਨਾਂ ਨੇ ਮੈਨੂੰ ਸੈਂਟਰ ਜੇਲ੍ਹ 'ਚ ਲੁਧਿਆਣੇ ਭੇਜ ਦਿੱਤਾ। ਅੱਛਾ। ਲੁਧਿਆਣੇ ਤੋਂ ਬਾਅਦ ਫਿਰ ਮੈਂ ਘਰ ਉਹ ਤੋਂ ਚਿੱਠੀ ਪਾਈ। ਤੇ ਫਿਰ ਚਿੱਠੀ ਮੇਰੀ ਤੀਜੇ ਦਿਨ ਪਹੁੰਚੀ। ਫਿਰ ਮੇਰੇ ਘਰ ਦੇ ਗਏ ਤੇ ਉਹ ਜ਼ਮਾਨਤ ਕਰਾ ਕੇ ਤੇ ਫਿਰ ਉਹਦੇ ਬਾਅਦ ਪੰਜ ਸੱਤ ਤਰੀਕਾਂ ਹੋਈਆਂ, ਫਿਰ ਉਹਦੋਂ ਬਾਅਦ ਮੇਰੀ ਜਾਨ ਛੁੱਟੀ।
ਠੀਕ ਹੈ। ਪੰਛੀ, ਤੁਸੀਂ ਸਟੇਜ ਦੇ ਉੱਤੇ ਕਾਫੀ ਗਾਣੇ ਗਾਏ, ਕਿਹੜਾ ਤੁਹਾਡਾ ਫੇਵਰਟ ਗਾਣਾ ਸੀ ਜਿਹੜਾ ਤੁਸੀਂ ਗਾਉਂਦੇ ਸੀ ਤੇ ਲੋਕ ਤੁਹਾਨੂੰ ਤਾੜੀਆਂ ਦੇ ਨਾਲ ਸਵਾਗਤ ਕਰਦੇ ਸੀ, ਨਹੀਂ ਯਾਰ, ਇਹ ਗਾਣਾ, ਡਿਮਾਂਡ, ਫਰਮਾਇਸ਼ ਬੜੀ ਹੁੰਦੀ ਸੀ ਉਸ ਗਾਣੇ ਦੀ, ਆਪ ਕਹਿ ਲਈਏ। ਉਹ ਕਿਹੜਾ ਗਾਣਾ ਤੇ ਉਹ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਸੁਣਾਓ ਗਾਣਾ।
ਠੀਕ ਹੈ ਜੀ। ਓ ਰੋਵਾਂ ਨਾਲੇ ਹੰਝੂਆਂ ਦੇ ਹਾਰ ਪਰੋਵਾਂ, ਰੋਵਾਂ ਨਾਲੇ ਹੰਝੂਆਂ ਦੇ ਹਾਰ ਪਰੋਵਾਂ, ਹੱਥੋਂ ਗਏ ਸੱਜਣਾਂ ਨੂੰ ਨਾਲੇ ਯਾਦ ਕਰਾਂ ਨਾਲੇ ਰੋਵਾਂ। ਓ ਘਰੋਂ ਗਏ ਸੱਜਣਾਂ ਨੂੰ ਨਾਲੇ ਯਾਦ ਕਰਾਂ ਨਾਲੇ ਰੋਵਾਂ। ਹੋ ਗਾਨੀ ਮੈਨੂੰ ਦੇ ਗਿਆ ਪਿਆਰ ਨਿਸ਼ਾਨੀ, ਗਾਨੀ ਮੈਨੂੰ ਦੇ ਗਿਆ ਪਿਆਰ ਨਿਸ਼ਾਨੀ। ਕੱਲੀ ਦਾ ਮੇਰਾ ਚਿੱਤ ਨਾ ਲੱਗੇ, ਘਰੋਂ ਤੁਰ ਗਏ ਜਾਨ ਦੇ ਹਾਣੀ। ਕੱਲੀ ਦਾ ਮੇਰਾ ਚਿੱਤ ਨਾ ਲੱਗੇ, ਘਰੋਂ ਤੁਰ ਗਏ ਹਾਣ ਦੇ ਹਾਣੀ।
ਜੀ ਪੰਛੀ ਸਾਹਿਬ, ਇਹ ਤੁਸੀਂ ਗਾਣਾ ਅੱਜ ਦੇ ਦੌਰ 'ਚ ਗਾਓ ਤੇ ਕੀ ਸੋਚਦੇ ਹੋ, ਚੱਲੇਗਾ ਨਹੀਂ ਚੱਲੇਗਾ ਜੀ? ਲੋਕ ਪਸੰਦ ਕਰਨਗੇ ਜੀ?
ਅੱਜ ਦੇ ਲੋਕ ਤਾਂ ਕੋਈ ਹੋਰ ਹੀ ਕੁਛ ਚਾਹੁੰਦੇ ਆ ਜੀ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ੍ਹ ਇਹ ਜਿਹੇ ਗੀਤ ਸੁਣਦੇ ਨਹੀਂ।
ਅੱਛਾ।
ਸੁਰ ਗਾਉਣ ਵਾਲਾ ਬੰਦਾ ਤਾਂ ਹੀ ਕਾਮਯਾਬ ਨਹੀਂ ਹੁੰਦਾ ਜੀ।
ਠੀਕ ਹੈ।
ਠੀਕ ਆ, ਅੱਜ ਕੱਲ੍ਹ ਧੂੜ ਧੜੱਪੇ ਵਾਲੇ ਗੀਤ ਜਿਹੜੇ ਬਾਹਲੇ ਚੱਲਦੇ ਆ।
ਅੱਛਾ। ਨਹੀਂ, ਆਡੀਅੰਸ ਅੱਜ ਕੱਲ੍ਹ ਦਾ ਆਡੀਅੰਸ ਪੁਰਾਣੇ ਗਾਣੇ ਤੇ ਵੀ ਪਈ ਹੋਈ ਹੈ, ਲੋਕ ਸੁਣਦੇ ਆ ਅੱਜ ਵੀ, ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈ।
ਹਾਂਜੀ, ਹਾਂਜੀ।
ਤੁਸੀਂ ਮਤਲਬ ਪੜ੍ਹਾਈ ਕਿੱਥੋਂ ਤੱਕ ਕੀਤੀ, ਐਜੂਕੇਸ਼ਨ ਤੁਹਾਡੀ ਕੀ ਹੈ?
ਮੈਂ ਛੇ ਕੁ ਹੀ ਪੜ੍ਹਿਆ ਜੀ।
ਅੱਛਾ ਜੀ।
ਹਾਂਜੀ।
ਤੇ ਕਿਹੜੇ ਸਕੂਲ ਤੋਂ ਜੀ?
ਉਹ ਪੰਜ ਤਾਂ ਮੈਂ ਆਪਣੇ ਪ੍ਰਾਇਮਰੀ ਸਕੂਲ 'ਚ ਇੱਥੇ ਸੈਣੀਆਂ ਕੀਤੀਆਂ ਸੀ।
ਠੀਕ ਹੈ ਜੀ।
ਤੇ ਛੇਵੀਂ ਫਿਰ ਮੈਂ ਕੜਿਆਲੇ, ਉਹ ਵਿੱਚ ਹੀ ਛੱਡ ਕੇ ਆ ਗਿਆ।
ਕਾਰਨ?
ਬਸ ਵੈਸੇ ਜੀਅ ਨਹੀਂ ਕੀਤਾ ਪੜ੍ਹਨ ਨੂੰ ਗਾ ਕੇ।
ਅੱਛਾ ਜੀ।
ਹਾਂ, ਤੇ ਗਾਇਕੀ ਮਗਰ ਲੱਗ ਗਿਆ।
ਅੱਛਾ ਜੀ।
ਤੇ ਫਿਰ ਉੱਧਰ ਤਾਂ ਕਰਕੇ ਫਿਰ ਪੜ੍ਹਾਈ ਛੱਡ ਗਿਆ।
ਅੱਛਾ। ਹਾਂਜੀ ਪੰਛੀ ਸਾਹਿਬ, ਤੁਸੀਂ ਛੇਵੀਂ ਮਤਲਬ ਨਹੀਂ ਕੀਤੀ, ਵਿੱਚੇ ਛੱਡ ਗਏ ਸੀ।
ਹਾਂਜੀ।
ਤੇ ਫਿਰ ਗਾਇਕੀ ਵੱਲ ਕਿਵੇਂ ਤੁਰ ਪਏ?
ਗਾਇਕੀ ਦਾ ਸ਼ੌਕ ਬਹੁਤ ਜ਼ਿਆਦਾ ਹੋ ਗਿਆ ਸੀ ਜੀ, ਕਿਉਂਕਿ ਘਰ ਤੋਂ ਮੈਨੂੰ ਗਾਇਕੀ ਦੀ ਗੁੜ੍ਹਤੀ ਮਿਲੀ ਸੀ।
ਠੀਕ ਹੈ।
ਤੇ ਸ਼ੌਕ ਮੈਂ ਬਹੁਤ ਹੋ ਗਿਆ, ਮੇਰੇ ਪਿਤਾ ਜੀ ਵੀ ਫਿਰ ਕਹਿਣ ਲੱਗੇ ਵੀ ਚੱਲ ਤੂੰ ਇਸ ਕੰਮ ਤੇ ਲੱਗ ਜਾ।
ਠੀਕ ਹੈ। ਮੈਂ ਕਦੇ ਉਹਨੂੰ ਕਿਹਾ ਨਹੀਂ ਕਿ ਪੜ੍ਹਾਈ ਵੱਲ ਜ਼ੋਰ ਨਹੀਂ ਦਿੱਤਾ ਗਾਇਕੀ?
ਜੋ ਨਾ ਪੜ੍ਹਿਆ ਤੇ ਫਿਰ ਉਹ ਅਖੀਰੀ ਮਜਬੂਰੀ ਸੀ, ਉਹਨਾਂ ਨੂੰ ਕਹਿਣਾ ਪਿਆ, ਚੱਲ ਤੂੰ ਇਸੇ ਕੰਮ ਲੱਗ ਜਾ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਤੁਸੀਂ ਇੱਥੋਂ ਫਿਰ ਲੁਧਿਆਣੇ ਕਿਵੇਂ ਪਹੁੰਚ ਗਏ?
ਇੱਥੋਂ ਜੀ ਸਾਡੇ ਪਿੰਡ ਦੀ ਕੁੜੀ ਵਿਆਹੀ ਸੀ ਉੱਥੇ ਲੁਧਿਆਣੇ।
ਠੀਕ ਹੈ ਜੀ।
ਤੇ ਉਹਨਾਂ ਦੇ ਚੁਬਾਰੇ ਤੇ ਉਹ ਰਹਿੰਦਾ ਸੀ ਗੱਜਣ ਸਿੰਘ ਤਲਵੰਡੀ।
ਠੀਕ ਹੈ ਜੀ।
ਉਹ ਇੱਥੇ ਇੱਕ ਵਾਰੀ ਪ੍ਰੋਗਰਾਮ ਲਾਇਆ, ਮੈਨੂੰ ਉਹਨਾਂ ਦਾ ਪ੍ਰੋਗਰਾਮ ਵਧੀਆ ਲੱਗਿਆ।
ਠੀਕ ਹੈ ਜੀ।
ਤੇ ਮੈਂ ਉਹ ਗੁੜੀਆ ਜਾਣਦੀ ਸੀ ਮੈਨੂੰ ਉਹ।
ਠੀਕ ਹੈ ਜੀ।
ਮੈਂ ਕਿਹਾ ਵੀ ਮੈਨੂੰ ਇਹਦੇ ਨਾਲ ਗੱਲਬਾਤ ਕਰਾਓ। ਕਹਿੰਦੇ ਵੀ ਚੱਲ ਤੁਸੀਂ ਲੁਧਿਆਣੇ ਆ ਜਾਇਓ ਤੇ ਅਸੀਂ ਗੱਲ ਕਰਾ ਦਿਆਂਗੇ ਤੇਰੀ।
ਠੀਕ ਹੈ ਜੀ।
ਫਿਰ ਮੈਂ ਲੁਧਿਆਣੇ ਗਿਆ।
ਠੀਕ ਹੈ ਜੀ।
ਜਾ ਕੇ ਮਿਲਿਆ ਉਹਨੂੰ।
ਠੀਕ ਹੈ।
ਮਿਲਿਆ, ਉਹਨੇ ਆਖਿਆ ਵੀ ਠੀਕ ਆ। ਤੇ ਮਹੀਨਾ ਕੁ ਰਿਹਾ ਮੈਂ, ਮਹੀਨੇ ਤੋਂ ਬਾਅਦ ਫਿਰ ਹੋਰ ਕਲਾਕਾਰਾਂ ਨਾਲ ਵੀ ਮਿਲਣੀ ਜੁਲਣੀ ਕਰ ਲਈ।
ਠੀਕ ਹੈ।
ਵੀ ਪ੍ਰੋਗਰਾਮ ਜੇ ਸਾਈਡ ਤੇ ਮੈਨੂੰ ਸਾਰੇ ਲੈ ਜਾਂਦੇ ਸੀ।
ਠੀਕ ਹੈ।
ਤੇ ਸਾਈਡ ਤੇ ਉਦੋਂ ਉਸ ਟਾਈਮ ਤੇ 100-200 ਰੁਪਈਆ ਦਿੰਦੇ ਹੁੰਦੇ ਸੀ ਸਾਈਡ ਤੇ।
ਖਰਚਾ ਪਾਣੀ ਦਿੰਦੇ 100-200 ਰੁਪਏ?
ਹਾਂਜੀ, ਖਰਚਾ ਪਾਣੀ।
ਠੀਕ ਹੈ।
ਤੇ ਉਹਦੇ ਨਾਲ ਵਧੀਆ ਟਾਈਮ ਪਾਸ, ਕੋਈ ਮਹੀਨੇ 'ਚ ਪੰਜ ਸੱਤ 10 ਪ੍ਰੋਗਰਾਮ ਮਿਲ ਜਾਂਦੇ ਸੀ।
ਠੀਕ ਹੈ।
ਫਿਰ ਰੁਪਈਆ 1000-1500 ਬਣ ਜਾਂਦਾ ਸੀ ਮਹੀਨੇ ਦਾ।
ਠੀਕ ਹੈ।
ਹਾਂਜੀ।
ਤੇ ਕਿੰਨੇ ਸਾਲ ਮਤਲਬ ਤੁਹਾਡਾ ਇਸ ਤਰ੍ਹਾਂ ਸਿਸਟਮ ਚੱਲਦਾ ਰਿਹਾ?
ਇਹ ਤਕਰੀਬਨ ਉੱਥੇ 3 ਸਾਲ ਮੈਂ ਰਿਹਾ ਲੁਧਿਆਣੇ।
ਠੀਕ ਹੈ।
ਉਸ ਤੋਂ ਬਾਅਦ ਫਿਰ ਮੈਂ ਗੁਰਸੀਕਾ ਸਿੰਘ ਘਾਰੂ ਧਰਮਕੋਟੀ, ਉਹਦੇ ਨਾਲ ਜੋਟੀ ਬਣਾ ਲਈ।
ਠੀਕ ਹੈ।
ਤੇ ਉਹ ਵੀ ਮੁੰਡਾ ਬਹੁਤ ਮੀਰਾ ਲਮਨ ਦਾ ਮੁੰਡਾ ਸੀ, ਬਹੁਤ ਸੋਹਣਾ ਗਾਉਂਦਾ ਸੀ, ਵਧੀਆ। ਤੇ ਫਿਰ ਅਸੀਂ ਉਹ ਖਾੜੇ ਖੂੜੇ ਕਰਨ ਲੱਗ ਪਏ ਦੋਵੇਂ ਇਕੱਠੇ।
ਠੀਕ ਹੈ।
ਹਾਂ, ਬਿਲਕੁਲ।
ਕਿੰਨੇ ਅਖਾੜੇ ਕੀਤੇ ਇਕੱਠੇ ਤੋਂ?
ਖਾੜੇ ਦਾ ਜੀ ਤਕਰੀਬਨ ਕੋਈ ਗਿਣਤੀ ਨਹੀਂ, ਕੀ ਕਿੰਨੀ ਕੁ।
ਪੂਰਾ ਪੰਜਾਬ 'ਚ ਅਖਾੜੇ ਲਗਾਏ ਤੁਸੀਂ?
ਹਾਂਜੀ, ਹਾਂਜੀ।
ਹਾਂਜੀ, ਪੰਛੀ ਸਾਹਿਬ, ਸਾਨੂੰ ਯਮਲਾ ਜੀ ਦਾ ਹੋਰ ਕੋਈ ਗੀਤ ਤੁਹਾਡੇ ਹੋਵੇ ਜ਼ਿਹਨ 'ਚ?
ਠੀਕ ਹੈ ਜੀ, ਸੁਣਾਉਣੇ, ਜ਼ਰੂਰ ਸੁਣਾਉ।
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਜਹਾਨ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਮੈਂ ਕੀ ਜਹਾਨ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਉਹ ਗੱਲ ਕਰ ਲੋਕੀ ਗਾਉਣ ਨੀ ਕਹਾਣੀਆਂ, ਠੋਕਰਾਂ ਨਾ ਮਾਰ ਮੈਥੋਂ ਸਹੀਆਂ ਨਹੀਂ ਹੋ ਜਾਣੀਆਂ। ਉਹ ਗੱਲ ਕਰ ਲੋਕੀ ਗਾਉਣ ਨੀ ਕਹਾਣੀਆਂ, ਠੋਕਰਾਂ ਨਾ ਮਾਰ ਮੈਥੋਂ ਸਹੀਆਂ ਨਹੀਂ ਹੋ ਜਾਣੀਆਂ। ਮੈਨੂੰ ਵੇਖ ਕਮਜ਼ੋਰ ਤੇਰਾ ਚੱਲ ਗਿਆ ਜ਼ੋਰ, ਵੇਖ ਕਮਜ਼ੋਰ ਤੇਰਾ ਚੱਲ ਗਿਆ ਜ਼ੋਰ, ਤਾਂਹੀਓਂ ਮੂੰਹ ਤੂੰ ਜਹਾਨ ਵਿੱਚੋਂ ਵੱਟਿਆ। ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਮੈਂ ਕੀ ਪਿਆਰ ਵਿੱਚੋਂ ਖੱਟਿਆ ਹੋ।
ਹਾਂਜੀ, ਤੁਸੀਂ ਮਤਲਬ ਗਾਇਕੀ ਛੱਡ ਦਿੱਤੀ, ਫਿਰ ਤੁਹਾਡਾ ਕਦੀ ਦਿਲ ਨਹੀਂ ਕੀਤਾ ਦੁਬਾਰਾ ਇਸ ਗਾਇਕੀ ਵਾਲੇ ਪਾਸੇ ਆਉਣ ਨੂੰ?
ਨਹੀਂ ਜੀ, ਉਹ ਫਿਰ ਦਿਲ ਚਿੱਤ ਹੀ ਚੱਲ ਗਿਆ ਇਹ ਗਾਇਕੀ ਤੋਂ।
ਅੱਛਾ।
ਹਾਂਜੀ।
ਕਦੀ ਮਤਲਬ ਕਿ ਵਿਚਾਰ ਵੀ ਨਹੀਂ ਆਇਆ, ਕਿਸੇ ਨੇ ਕਿਹਾ ਵੀ ਨਹੀਂ ਤੁਹਾਨੂੰ, ਕੋਈ ਪੁਰਾਣੇ ਸਾਥੀਆਂ ਨੇ ਜਾਂ ਹੋਰ?
ਮੈਂ ਤਾਂ ਕਹਿੰਦੇ ਸੀ, ਪਰ ਮੈਂ ਆਪ ਨਹੀਂ ਸੀ ਜਾਂਦਾ। ਇੱਕ ਤਾਂ ਮੈਨੂੰ ਹਾਰਟ ਦਾ ਪ੍ਰੋਬਲਮ ਕਰਕੇ।
ਠੀਕ ਹੈ।
ਤੇ ਗਾਇਆ ਨਹੀਂ ਜਾਂਦਾ ਸੀ।
ਠੀਕ ਹੈ।
ਉਹ ਤਾਂ ਅਜੇ ਝੁੰਬਰ ਵਾਲੇ ਅਜੇ ਮੈਨੂੰ ਕਈ ਵਾਰੀ ਫੋਨ ਮਾਰ ਦਿੰਦੇ।
ਅੱਛਾ।
ਮੈਂ ਵੀ ਮੈਥੋਂ ਹੁਣ ਗਾਇਆ ਨਹੀਂ ਜਾਂਦਾ, ਆਵਾਜ਼ ਨਹੀਂ ਕੰਮ ਕਰਦੀ।
ਅੱਛਾ।
ਹਾਂਜੀ।
ਰਿਆਜ਼ ਬਿਲਕੁਲ ਹੀ ਛੱਡ ਦਿੱਤਾ ਉਸ ਤੋਂ ਬਾਅਦ?
ਰਿਆਜ਼ ਬਿਲਕੁਲ ਛੱਡਤਾ।
ਅੱਛਾ, ਹੁਣ ਵੀ ਮਤਲਬ ਕਦੀ ਮਤਲਬ ਮੌਕਾ ਵੀ ਨਹੀਂ ਮਿਲਿਆ, ਆਪ ਕਦੀ ਬਹਿ ਕੇ ਕਦੀ ਰਿਆਜ਼ ਹੀ ਕਰ ਲਿਆ?
ਨਹੀਂ ਜੀ, ਨਹੀਂ।
ਕਦੀ ਰਿਆਜ਼ ਨਹੀਂ ਕੀਤਾ?
ਕਦੀ ਨਹੀਂ।
ਠੀਕ ਸੀ। ਸਾਡੇ ਨਾਲ ਆਪਣੇ ਦੌਰ ਦੇ ਗਾਇਕ, ਜਿਹਨੂੰ ਕਿ ਕਹਿ ਦਈਏ ਕਿ ਤਰੱਕੀ ਨਹੀਂ ਮਿਲੀ, ਲੇਕਿਨ ਸੰਘਰਸ਼ ਬਹੁਤ ਕੀਤਾ। ਤੇ ਜੇਕਰ ਆਪਾਂ ਦੇਖੀਏ ਤਾਂ ਗਾਇਕਾਂ ਦੇ ਨਸੀਬਾਂ ਵਿੱਚ ਜੋ ਕਿ ਜ਼ਿਆਦਾਤਰ ਜਿੰਨੀਆਂ ਦੇ ਅਸੀਂ ਦੋ ਤਿੰਨ ਇੰਟਰਵਿਊ ਕੀਤੇ, ਸੰਘਰਸ਼ ਹੀ ਅਜੇ ਕਰ ਰਹੇ ਨੇ। ਤਾਂ ਸਾਰੇ ਸਾਥੀਆਂ ਨੂੰ, ਜੋ ਵੀ ਵੀਡੀਓ ਦੇਖ ਰਹੇ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਆਪਣੇ ਜਿਹੜੇ fazilka ਦੇ ਫਨਕਾਰ ਨੇ, ਉਹਨਾਂ ਨੂੰ ਸਪੋਰਟ ਕਰੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿ ਉਹ ਅੱਗੇ ਵਧਣ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨ। ਠੀਕ ਹੈ ਜੀ, ਹੋ ਸਕਦਾ ਹੈ ਜੋ ਕਿ ਗਾਣੇ ਗਾਏ ਹੋਣ, ਕਿਉਂਕਿ ਇਹਨਾਂ ਨੇ ਰਿਆਜ਼ ਨਹੀਂ ਕੀਤਾ, ਸੁਰ ਉੱਤੇ ਥੱਲੇ ਹੋ ਗਏ, ਲੇਕਿਨ ਆਪਦੇ ਦੌਰ ਵਿੱਚ ਬਹੁਤ ਅਖਾੜੇ ਇਹਨਾਂ ਨੇ ਕੀਤੇ, ਲੋਕਾਂ ਨੇ ਪਿਆਰ ਵੀ ਬਖਸ਼ਿਆ, ਸਨਮਾਨ ਵੀ ਬਖਸ਼ਿਆ, ਲੇਕਿਨ ਉਸ ਦੌਰ ਵਿੱਚ ਕਾਮਯਾਬ ਨਹੀਂ ਹੋ ਪਾਏ। ਇਹਨਾਂ ਨੂੰ ਇਸ ਗੱਲ ਦਾ ਸ਼ਿਕਵਾ ਨਹੀਂ ਹੈ, ਗਿਲਾ ਨਹੀਂ ਹੈ ਕਿ ਕਾਮਯਾਬ ਕਿਉਂ ਨਹੀਂ ਹੋ ਪਾਏ, ਲੇਕਿਨ ਉਹ ਦਿਲ ਵਿੱਚ ਟੀਸ ਜ਼ਰੂਰ ਰਹਿ ਜਾਂਦੀ ਹੈ ਕਿ ਜਿਹੜੀ ਕਾਮਯਾਬੀ ਦਾ ਤਿਲਕ ਮੱਥੇ ਨਹੀਂ ਲੱਗਿਆ। ਲੇਕਿਨ ਸਾਡੇ ਵੱਲੋਂ ਬੈਸਟ ਵਿਸ਼ਿਜ਼ ਨੇ ਇਹਨਾਂ ਨੂੰ ਕਿ ਇਸੇ ਤਰ੍ਹਾਂ ਇਹ ਲੋਕਾਂ ਨੂੰ ਆਉਣ ਵਾਲੇ ਦੌਰ 'ਚ ਗਾਉਂਦੇ ਰਹਿਣ, ਆਪਣੇ ਲੈਵਲ ਤੇ, ਆਪਣੇ ਪੱਧਰ ਤੇ, ਆਪਣੇ ਪਿੰਡਾਂ ਵਿੱਚ, ਤੇ ਜੋ ਲੋਕ ਇਹਨਾਂ ਦੇ ਫੈਨ ਹਨ, ਦਰਸ਼ਕ ਹਨ, ਇਹਨਾਂ ਨੂੰ ਪਸੰਦ ਕਰਦੇ ਨੇ, ਇਹਨਾਂ ਦੀ ਗਾਇਕੀ ਨੂੰ ਸੁਣਦੇ ਰਹਿਣ। ਬਹੁਤ ਬਹੁਤ ਸ਼ੁਕਰੀਆ ਪੰਛੀ ਜੀ।
ਮੈਂ ਤਾਂ ਬਹੁਤ ਹੀ ਧੰਨਵਾਦੀ ਹਾਂ
Lok Punjabi
Lok Punjabi Radio ਦਾ, ਜਿਨ੍ਹਾਂ ਨੇ ਸਾਡੇ ਵਰਗੇ ਬਜ਼ੁਰਗ ਕਲਾਕਾਰਾਂ ਨੂੰ ਮੌਕਾ ਦਿੱਤਾ। ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਹੁਤ ਬਹੁਤ ਧੰਨਵਾਦ।